ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਇੰਡੀਅਨ ਵੂਮਨ ਆਈ ਹੈ ਪਾਕਿਸਤਾਨ, ਇੰਡੀਅਨ ਸਿੱਖ ਵੂਮਨ। ਉਹ ਪਾਕਿਸਤਾਨ ਆਏ ਨੇ ਤੇ ਉਹਨਾਂ ਨੇ ਪਾਕਿਸਤਾਨ 'ਚ ਜਿਹੜਾ ਲਾਈਕ ਸਪੈਸ਼ਲੀ ਇੱਥੇ ਸਫ਼ਰ ਜਿਹੜਾ ਕੱਲਿਆਂ ਕੀਤਾ ਤੇ ਪਾਕਿਸਤਾਨ ਕੱਲੇ ਪਹੁੰਚੇ ਨੇ। ਤੇ ਇਹਨਾਂ ਦੇ ਬਾਰੇ 'ਚ ਪਹਿਲਾਂ ਵੀ ਮੈਂ ਵੀਡੀਓ ਸ਼ੇਅਰ ਕੀਤੀ ਸੀ। ਹਜੇ ਅਸੀਂ ਵੇਖਾਂਗੇ ਇਹ ਵੀਡੀਓ ਦਾ ਪਾਰਟ 2, ਕਿਉਂਕਿ ਤੁਹਾਡੇ ਵੱਲੋਂ ਬਹੁਤ ਸਾਰੀ ਰਿਕੁਐਸਟ ਆਈ ਸੀ ਕਿ ਇਹ ਵੀਡੀਓ ਜਿਹੜੀ ਹੈ ਤੁਸੀਂ ਅੱਗੋਂ ਵੇਖੋ। ਤੇ ਇੱਥੇ ਜਿਹੜਾ ਜੀ ਇਹਨਾਂ ਦੀ ਕਿੰਜ ਇਹਨਾਂ ਨੂੰ welcome ਦਿੱਤਾ ਗਿਆ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਦੇ ਵਿੱਚ ਇਹ ਆਪਣੇ ਜਿਹੜੇ ਲਾਈਕ ਦਾਦਾ ਪੜਦਾਦਾ ਨੇ, ਉਹਨਾਂ ਦਾ ਘਰ ਵੇਖਣ ਆਏ ਸਨ ਤੇ ਇਹਨਾਂ ਨੇ ਉਸ ਵਿਲੇਜ ਦਾ ਵੀ ਵਿਜ਼ਿਟ ਕੀਤਾ ਹੈ ਤੇ ਇਹਨਾਂ ਨੇ ਕੀ ਕਿਹਾ ਹੈ, ਲੋਕਾਂ ਨੇ ਇਹਨਾਂ ਨੂੰ ਕਿੰਜ welcome ਦਿੱਤਾ ਹੈ। ਬਹੁਤ ਇੰਟਰਸਟਿੰਗ ਵਧੀਆ ਵੀਡੀਓ ਲੱਗਦੀ ਪਈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਨਾਨਕੇ ਉੱਥੇ ਆ।
ਅੱਛਾ, ਉੱਥੇ ਪਿੰਡ ਸਾਰਾ ਘੁੰਮ ਫਿਰ ਕੇ ਦੇਖਿਆ ਤਾਂ ਏਦਾਂ ਦਾ ਮਹਿਸੂਸ ਹੁੰਦਾ ਨਾ ਕਿ ਇਹਨਾਂ ਗਲੀਆਂ ਵਿੱਚ ਸਾਡੇ ਭੂਆ, ਸਾਡੀ ਅੱਬਾ ਜੀ, ਜਿਹਨੂੰ ਤੁਸੀਂ ਆਪਣਾ ਪਿਤਾ ਜੀ ਕਹਿੰਦੇ ਆ, ਅਸੀਂ ਅੱਬਾ ਕਹਿ ਲੈਂਦੇ ਆ।
ਹਾਂਜੀ। ਹਾਂਜੀ, ਹਾਂਜੀ।
ਤੇ ਉਹ ਤੁਹਾਨੂੰ ਫੀਲ ਨਹੀਂ ਹੋਇਆ ਵੀ ਕਿਤੇ ਉਹ ਖੇਡੇ ਹੋਣਗੇ, ਕਿਤੇ ਫਿਰਦੇ ਹੋਣਗੇ, ਕਿਤੇ ਮੁਰੱਬੇ ਨੂੰ ਹਲ ਪੰਜਾਲੀ ਸੇ ਮੋਢਿਆਂ ਤੇ ਰੱਖ ਕੇ ਲਿਜਾਂਦੇ ਹੋਣਗੇ? ਲੰਬੜਦਾਰ ਸੀ ਤੁਸੀਂ?
ਹਾਂਜੀ, ਹਾਂਜੀ, ਬਿਲਕੁਲ, ਹਾਂਜੀ। ਇਹ ਮੈਨੂੰ ਬਹੁਤ ਫੀਲ ਹੋਇਆ ਕਿ ਮੇਰੇ ਡੈਡੀ ਇਹਨਾਂ ਗਲੀਆਂ 'ਚ ਖੇਡੇ ਨੇ। ਮੇਰੇ ਤਾਇਆ ਜੀ, ਮੇਰੇ ਭੂਆ ਜੀ ਨੇ ਸਪੈਸ਼ਲੀ ਮੈਨੂੰ ਕਿਹਾ ਸੀ, ਤੂੰ ਪਿੰਡ ਜਾ ਕੇ ਦੱਸੀਂ ਕਿ ਮੈਂ ਚੌਧਰੀ ਪ੍ਰਤਾਪ ਸਿੰਘ ਦੀ ਪੋਤਰੀ ਏ। ਮੇਰੇ ਜਿਹੜੇ ਪੜਦਾਦਾ ਜੀ, ਉਹ ਚੌਧਰੀ ਪ੍ਰਤਾਪ ਸਿੰਘ ਸੀ।
ਜੀ।
ਹਾਂਜੀ। ਤੇ ਉਹਨਾਂ ਨੂੰ ਮੈਨੂੰ ਬਹੁਤ ਜੈਸੇ ਮੈਨੂੰ ਏਦਾਂ ਲੱਗਦਾ ਸੀ ਕਿ ਜਦੋਂ ਮੈਂ ਬੱਸ ਵਿੱਚ ਹੀ ਬੈਠੀ ਹਾਂ ਨਾ ਵਾਹਗਾ ਬਾਰਡਰ ਤੋਂ, ਮੈਨੂੰ ਫੀਲ ਹੋਇਆ ਕਿ ਇੱਕ ਸਾਈਡ ਮੇਰੇ ਦਾਦੀ ਜੀ ਆ, ਇੱਕ ਸਾਈਡ ਮੇਰੇ ਡੈਡੀ ਮੇਰੇ ਨਾਲ ਬੈਠੇ ਆ। ਮੈਂ ਏਸੇ ਇੰਨੀ ਬਰੇਵ ਹੋ ਗਈ ਕਿ ਇਹ ਮੇਰੇ ਨਾਲ ਬੈਠੇ ਆ ਤੇ ਮੈਂ ਉਹਨਾਂ ਦੇ ਪਿੰਡ ਜਾ ਰਹੀ ਹਾਂ।
ਇਮੋਸ਼ਨਲ ਹੋ ਜਾਂਦਾ। ਯਾਨੀ ਉਹ ਤੁਹਾਡੇ ਨਾਲ ਨਾਲ ਰਹੇ ਆ ਖਿਆਲਾਂ ਵਿੱਚ।
ਮੇਰੇ ਨਾਲ ਰਹੇ ਆ। ਮੈਂ ਜਦੋਂ ਉੱਪਰ ਕੋਠੇ ਤੇ ਚੜ੍ਹ ਕੇ ਦੇਖਿਆ ਸੀ ਆਪਣੇ ਘਰ ਜਾ ਕੇ, ਤਾਂ ਮੈਨੂੰ ਏਦਾਂ ਫੀਲ ਹੋਇਆ ਡੈਡੀ ਨੇ, ਮੇਰੀ ਸਾਰੀ ਫੈਮਿਲੀ ਨੇ ਇਹਨਾਂ ਅੱਖਾਂ ਨਾਲ ਸਾਰਾ ਦੇਖਿਆ ਹੋਇਆ ਤੇ ਉਹਨੂੰ ਮੈਂ ਫੀਲ, ਉਹਨੂੰ ਮਹਿਸੂਸ ਆਪਣੇ ਦਿਲ ਨਾਲ ਕਰਕੇ ਆਈ ਹਾਂ। ਹਾਂਜੀ।
ਪੁਰਾਣੇ ਲੋਕਾਂ ਚੋਂ ਵੀ ਕੋਈ ਗਵਾਹੀ ਮਿਲ ਗਈ?
ਹਾਂਜੀ, ਬਹੁਤ ਸਾਰੇ, ਕਿਉਂਕਿ ਮੇਰੇ ਡੈਡੀ ਦੇ ਚਾਚਾ ਜੀ ਨੇ ਵਿਜ਼ਿਟ ਕੀਤਾ ਸੀ ਬਹੁਤ ਸਾਲ ਪਹਿਲਾਂ ਤੇ ਉਹਨਾਂ ਨੂੰ ਉਹ ਥੋੜ੍ਹੀ ਮੈਮਰੀ, ਹਾਂਜੀ, ਉਹਨਾਂ ਨੂੰ ਬਹੁਤ ਕੁਛ ਜਿੱਦਾਂ ਪਤਾ। ਮੇਰੇ ਡੈਡੀ ਬਾਰੇ ਬਹੁਤ ਨਹੀਂ, ਕਿਉਂਕਿ ਉਹ ਛੋਟੇ ਸੀ, 7 ਸਾਲ ਦੇ ਸੀ, ਉਹਨਾਂ ਦਾ ਕੋਈ ਦੋਸਤ ਨਹੀਂ, ਬਟ ਤਾਇਆ ਜੀ ਨੂੰ ਜਾਣਦੇ ਹੋਏ فیر اک فقیرے دی چکی بہت مشہور سی، ਡੈਡੀ ਜੀ ਅਕਸਰ ਹੀ ਕਰਦੇ ਸੀ ਜ਼ਿਕਰ। ਹਾਂਜੀ, ਮੈਂ ਉੱਥੇ ਗਈ, ਉਹਨਾਂ ਦਾ ਪੋਤਰਾ ਮਿਲਿਆ, ਹਾਂਜੀ, ਉੱਥੇ ਫੋਟੋ ਖਿਚਾਈਆਂ ਤੇ ਤਕਰੀਬਨ ਜੋ ਮੈਂ ਸੋਚਿਆ ਸੀ ਉਹਦੇ ਨਾਲੋਂ ਵੱਧ ਹੋ ਕੇ ਸਾਰਾ
ایہہ جس آپاں ਫੈਮਿਲੀ 'ਚ ਗਏ ਸੀ ਮਹਿਰ ਸਾਹਿਬ ਹੋਣਾਂ ਕੋਲ, ਇਹਨਾਂ ਨਾਲ ਤੁਹਾਡਾ ਪਹਿਲੇ ਵੀ ਰਾਬਤਾ ਸੀ?
ਹਾਂਜੀ, ਹਾਂਜੀ, ਇਹ ਦੇਖੋ ਮੈਂ 2020 ਵਿੱਚ ਮੇਰਾ ਸ਼ੁਰੂ ਹੋਇਆ ਸੀ ਪਾਕਿਸਤਾਨ ਆਉਣ ਦਾ। ਜੀ। ਤੇ ਇਹਨਾਂ ਦਾ ਬੇਟਾ ਦੁਬਈ ਸੀ, ਉਹਦੇ ਨਾਲ ਕੰਟੈਕਟ ਹੋਇਆ, ਉਹਨੇ ਫਿਰ ਕਿਹਾ ਕਿ ਮੈਨੂੰ ਨਹੀਂ ਪਤਾ, ਤੁਸੀਂ ਮੇਰੇ ਡੈਡੀ ਨਾਲ ਕੰਟੈਕਟ ਕਰੋ। ਫਿਰ ਉਦੋਂ ਤੋਂ ਇਹਨਾਂ ਨਾਲ ਇਹ ਤੇ ਘਰੇਲੂ, ਹਾਂਜੀ, ਕਿ ਮੈਂ ਉਹਨਾਂ ਨੂੰ ਚਾਚਾ ਜੀ ਹੀ
ਇੱਕ ਘਰੇਲੂ ਤਅੱਲੁਕ ਬਣ ਗਿਆ। ਹਾਂ, ਨਹੀਂ, ਉਹਨਾਂ ਨੇ ਫਿਰ ਉਹ ਸਾਰਾ ਸਤਿਕਾਰ ਵੀ ਤੁਹਾਡਾ ਧੀਆਂ ਵਾਲਾ ਕੀਤਾ ਹੈ ਨਾ।
ਬਹੁਤ, ਬਹੁਤ, ਮੇਰੇ ਕੋਲ ਜਿੰਨਾ ਉਹਨਾਂ ਨੇ ਸਤਿਕਾਰ ਕੀਤਾ, ਮੈਂ ਭੁੱਲ ਨਹੀਂ ਸਕਦੀ। ਹਾਂਜੀ, ਇਹ ਮੇਰੀ ਲਾਈਫ ਦਾ ਬਹੁਤ ਸਪੈਸ਼ਲ ਮੋਮੈਂਟ।
ਕੋਈ ਐਸੀ ਚੀਜ਼ ਵੀ ਉਹਨਾਂ ਨੇ ਤੁਹਾਨੂੰ ਦਿੱਤੀ ਜਿਹੜੀ ਤੁਸੀਂ ਆਪਣੇ ਹੋਊਗੀ ਤਾਂ ਚੀਜ਼ਾਂ ਤਾਂ ਮਿਲ ਜਾਂਦੀਆਂ ਆ, ਲੇਕਿਨ ਤੁਸੀਂ ਉਹਨੂੰ ਤੋਹਫੇ ਦੇ ਤੌਰ ਤੇ ਲੈ ਕੇ ਜਾ ਰਹੇ ਹੋ?
ਹਾਂਜੀ, ਹਾਂਜੀ, ਮੈਨੂੰ ਉਹਨਾਂ ਨੇ ਸੂਟ ਮੇਰੇ ਅੱਗੇ ਰੱਖ ਦਿੱਤੇ ਕਿ ਤੁਸੀਂ ਕਿਹੜਾ ਲੈਣਾ, ਤੁਸੀਂ ਦੱਸੋ। ਹਾਂਜੀ, ਪਸੰਦ ਕਰ ਲਓ। ਫਿਰ ਜਿਹੜਾ ਉਹਨਾਂ ਦੀ ਬੇਟੀ ਛੋਟੀ ਨੇ ਕਿਹਾ ਕਿ ਮੈਂ ਸਪੈਸ਼ਲੀ ਤੁਹਾਡੇ ਲਈ ਲਿਆ ਏ। ਹਾਂਜੀ, ਮੈਂ ਉਹ ਉਹਨਾਂ ਨੇ ਮੈਨੂੰ ਗਿਫਟ ਦਿੱਤਾ, ਹਾਂਜੀ, ਮਠਿਆਈ ਦਿੱਤੀ ਉਹਨਾਂ ਨੇ ਸਪੈਸ਼ਲ, ਹਾਂਜੀ। ਤੇ ਮੇਰੇ ਘਰ ਵਾਲਿਆਂ ਨੇ ਵੀ ਮੈਨੂੰ ਪ੍ਰੈਜ਼ੈਂਟ ਸੂਟ ਦਿੱਤੇ ਆ, ਹਾਂਜੀ। ਸਾਰਿਆਂ ਨੂੰ, ਜਿਹੜੇ ਵੀ ਗਲੀ ਵਿੱਚ ਸੀ, ਉਹਨਾਂ ਨੂੰ ਵੀ ਪ੍ਰਾਊਡ ਫੀਲ ਹੁੰਦਾ ਸੀ ਕਿ
ਖਾਣ ਪੀਣ ਵਾਲੀਆਂ ਚੀਜ਼ਾਂ 'ਚ ਮਠਿਆਈ ਦਿੱਤੀ ਆ?
ਹਾਂਜੀ, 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 ਉਹ ਹਾਂਜੀ, ਮੇਰੇ ਭਾਬੀ ਜੀ, ਹਾਂਜੀ, ਉਹ ਬੁਰਜ ਚੀਮਾ ਤੋਂ, ਮੇਰਾ ਉਹਨਾਂ ਨਾਲ ਵੀ ਬੜਾ ਪੁਰਾਣਾ ਤਾਅਲੁਕ ਹੈ, ਉਹਨਾਂ ਦੇ ਪੂਰੀ ਫੈਮਿਲੀ ਨਾਲ। ਅੱਛਾ। ਤੇ ਉਹ ਵੇਟ ਕਰਦੇ ਸੀ, ਬਟ ਅਸੀਂ ਖਾਣਾ ਪਹਿਲੇ ਖਾ ਲਿਆ ਸੀ। ਉਹਨਾਂ ਨੇ ਪੂਰਾ ਖਾਣਾ ਪੈਕ ਕਰਕੇ ਦਿੱਤਾ। ਭਾਬੀ ਜੀ ਨੂੰ ਪਤਾ ਸੀ ਮੈਂ ਕਰੇਲੇ ਪਸੰਦ ਕਰਨੀ, ਮੈਂ ਸਾਗ ਪਸੰਦ ਕਰਨੀ, ਬਿਰਿਆਨੀ, ਮੇਰੇ ਤਿੰਨ ਫੇਵਰਟ ਫੂਡ ਆ। ਉਹਨਾਂ ਨੇ ਬਣਾ ਕੇ ਰੱਖੇ ਸੀ। ਫਿਰ ਅਸੀਂ ਖਾਧਾ ਨਹੀਂ ਕਿਉਂਕਿ ਟਾਈਮ ਨਹੀਂ ਸੀ, ਬਟ ਅਸੀਂ ਪੈਕ ਕਰਾ ਕੇ ਪਾਰਸਲ ਹੁਣ ਮੈਂ ਇੰਡੀਆ ਲੈ ਕੇ ਚੱਲੀ ਆਂ।
ਪਾਰਸਲ ਕਰਤਾ ਉਹਨਾਂ ਨੇ। ਕਿਆ ਬਾਤ ਹੈ, ਕਿਆ
ਔਰ ਮੈਂ ਉੱਥੇ ਜਾ ਕੇ ਸਾਰਿਆਂ ਨਾਲ ਸ਼ੇਅਰ ਕਰਨਾ।
ਹਾਂ, ਇੱਕ ਕਹਿ ਲਓ ਜਿੱਦਾਂ ਤਬਰਕ ਹੁੰਦਾ ਆ।
ਹਾਂਜੀ, ਬਾਕੀ ਹਾਂਜੀ, ਮੇਨ ਗੱਲ ਮੈਂ ਆਪਣੇ ਘਰ ਦੀ ਮਿੱਟੀ ਲੈ ਕੇ ਚੱਲੀ ਆਂ।
ਪ੍ਰਸ਼ਾਦ ਦੇ ਤੌਰ ਤੇ।
ਜੀ। ਆਪਣੇ ਡੇਰੇ ਦੀ ਮਿੱਟੀ, ਨਨਕਾਣਾ ਸਾਹਿਬ ਦੀ ਮਿੱਟੀ। ਇਹ ਮੇਰੇ ਬ੍ਰਦਰ ਦੇ ਮੈਸੇਜ, ਫੋਨ ਤੇ ਫੋਨ ਸੀ ਕਿ ਤੂੰ ਮਿੱਟੀ ਨਹੀਂ ਭੁੱਲਣਾ, ਸ਼ਾਪਿੰਗ ਭੁੱਲ ਜਾਈਂ।
ਆਪਣੇ ਬਾਗ ਦੇ ਆਪਣੇ ਬਾਗ ਦੇ ਅਮਰੂਦ ਵੀ, ਆਪਣੀ ਫੁਲਵਾੜੀ ਦੇ ਫੁੱਲ ਵੀ,
ਹਾਂਜੀ। ਅਮਰੂਦ ਵੀ, ਹਾਂਜੀ। ਗੁਲਾਬ ਵੀ, ਹਾਂਜੀ, ਉਹ ਮੈਂ ਲੈ ਕੇ ਹਾਂਜੀ, ਤੇ ਉਹ ਦੇਖੋ, ਇਹ ਚੀਜ਼ਾਂ ਮੈਂ ਲੈ ਕੇ ਚੱਲੀ ਜਿਹੜੀਆਂ ਮੈਂ ਸਾਰਿਆਂ ਨਾਲ ਆਪਣੇ ਸ਼ੇਅਰ ਕਰਾਂਗੀ।
ਤੇ ਸਾਗ ਵੀ ਮਹਿਰਾਂ ਨੇ ਦਿੱਤਾ ਸੀ।
ਅਮਰੂਦ ਦੇ ਬੂਟੇ ਅਸੀਂ ਲਗਾਵਾਂਗੇ ਆਪਣੇ ਉੱਥੇ, ਹਾਂਜੀ।
ਯਾਨੀ ਤੁਹਾਡੀ ਇਹ ਖੁਆਇਸ਼ ਹੈ ਕਿ ਜਿਹੜੇ ਅਸੀਂ ਅਮਰੂਦ ਲੈ ਕੇ ਚੱਲੇ ਆਂ, ਇਹਨਾਂ ਦੇ ਅਗਾਂਹ ਬੀ ਆਪਾਂ ਉੱਥੇ ਲਾ ਕੇ ਇਹਨਾਂ ਦੇ ਬੂਟੇ ਬਣਾਉਣਾ ਚਾਹੁੰਦੇ ਆਂ ਬੜੇ ਬੜੇ, ਯਾਨੀ ਇੱਕ ਯਾਦਦਾਸ਼ਤ ਜਿਹੜੀ ਉਹ ਕਾਇਮ ਰਵੇ।
ਹਾਂਜੀ। ਹਾਂਜੀ, ਹਾਂਜੀ, ਬਿਲਕੁਲ। ਔਰ ਮੇਰੇ ਹੁਣ ਸਾਰੇ ਵੇਟ ਕਰ ਰਹੇ ਆ ਕਿ ਛੇਤੀ ਆਏ ਤੇ ਸਾਨੂੰ ਸਟੋਰੀ ਦੱਸੇ। ਹਾਂਜੀ।
ਅੱਛਾ, ਦੇਖੋ ਕਿੰਨੀ ਮਸਰੂਫ ਜ਼ਿੰਦਗੀ ਹੈ ਜਿਨ੍ਹਾਂ ਮੁਲਕਾਂ 'ਚ ਤੁਸੀਂ ਰਹਿੰਦੇ ਆ, ਉਹਦੇ ਬਾਵਜੂਦ ਉਹ ਤੁਹਾਡੇ ਨਾਲ ਟੱਚ ਆ, ਉਹਨਾਂ ਨੂੰ ਕਿੰਨੀ ਐਕਸਾਈਟਮੈਂਟ ਆ ਵੀ ਸਾਨੂੰ ਲਮਹਾ ਬਾ ਲਮਹਾ ਜਿਹੜੀ ਖਬਰ ਆ ਨਾ ਉੱਥੋਂ ਦੀ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ, ਬਿਲਕੁਲ। ਉਹ ਮੇਰੇ ਸਿਸਟਰ ਕਹਿੰਦੇ, ਮੈਂ ਦੋ ਰਾਤ ਤੋਂ ਸੁੱਤੀ ਨਹੀਂ ਕਿ ਤੂੰ ਵੀਡੀਓ ਕਿਉਂ ਨਹੀਂ ਭੇਜ ਰਹੀ ਅਜੇ ਤੱਕ। ਹਾਂਜੀ। ਤੇ ਬਹੁਤ ਮੇਰੇ ਸਾਰੇ ਕਜ਼ਨ, ਅਸੀਂ ਆਸਟ੍ਰੇਲੀਆ, ਕੈਨੇਡਾ, ਅਮਰੀਕਾ, UK, ہور وی یورپ دیشاں وچ اسیں سارے رہندے آں، بٹ اوہ ایکسائٹمنٹ سب نوں بہت آ۔ ہن میری کزن جیہنے میرے نال آؤنا سی، پربھجوت دھامی، ہیلو،
<laughs> مس کرن گے ہن اس چیز نوں۔
اوہ کہہ رہی سی میں تیرے ਨਾਲ ਹੀ ਆ۔ اوہنے بہت رات اس ਗੱਲ ਨੂੰ ਕੀਤਾ, ਕਹਿੰਦੀ ਹੁਣ ਤੂੰ ਮੈਨੂੰ ਦੱਸ ਨੈਕਸਟ ਟ੍ਰਿਪ ਕਦੋਂ ਤੂੰ ਮੇਰੇ ਨਾਲ ਕਰੇਂਗੀ। ਹਾਂਜੀ, ਮੇਰੀ ਨੀਸ ਸ਼ਾਇਨਾ ਨੇ ਆਉਣਾ ਸੀ, ਹੈਲੋ ਸ਼ਾਇਨਾ, ਤੈਨੂੰ ਵੀ ਲੈ ਕੇ ਆਉਂਗੀ। ਹਾਂਜੀ, ਤੇ ਬਾਕੀ ਮੇਰੇ ਫਰੈਂਡਸ ਬਹੁਤ ਸਾਰੇ, ਸਪੈਸ਼ਲੀ ਕਿਰਨ ਮਾਨਕ, ਤੈਨੂੰ ਵੀ ਲੈ ਕੇ ਆਉਂਗੀ। ਹਾਂਜੀ, ਬਹੁਤ ਸਾਰੇ ਰੈਡੀ ਆ, ਬਟ ਉਹਨਾਂ ਨੂੰ ਫਸਟ ਟਾਈਮ ਸੀ ਕਿ ਇੱਕ ਵਾਰੀ ਜਿੱਦਾਂ ਦੇਖਿਆ ਜਾਏ।
ਹਾਂ, ਤੁਹਾਨੂੰ ਲੀਡਰ ਬਣਾ ਕੇ ਅੱਗੇ ਭੇਜ ਦਿੱਤਾ ਵੀ ਵਿਜ਼ਿਟ ਕਰਕੇ ਆਓ।
ਹਾਂਜੀ, ਤੇ ਫੇਰ ਅਸੀਂ ਹਾਂਜੀ, ਬਾਕੀ ਮੈਂ ਆਪਣੇ ਬ੍ਰਦਰ ਨਾਲ ਵੀ ਆਵਾਂਗੀ।
ਗਰਾਊਂਡ ਰਿਐਲਿਟੀ ਦੱਸੋ ਸਾਨੂੰ ਆ ਕੇ ਕੀ ਆ।
ਹਾਂਜੀ, ਤੇ
ਤੁਹਾਡਾ ਆਪਣਾ ਘਰ ਆ ਜੀ ਪਾਕਿਸਤਾਨ, ਤੁਹਾਡਾ ਘਰ ਆ।
ਮੈਨੂੰ ਹੁਣ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਮੈਂ 2020 ਤੋਂ ਬਾਅਦ 7-8 ਟਾਈਮਸ ਆਈ ਹਾਂ ਇੰਡੀਆ, ਤੇ ਮੈਂ ਕਿਉਂ ਨਹੀਂ ਪਾਕਿਸਤਾਨ ਆਈ? ਇੰਨਾ ਈਜ਼ੀ ਕੰਮ
ਹਰ ਆਉਣ ਵਾਲੇ ਬੰਦੇ ਨੂੰ ਇਹ ਪਛਤਾਵਾ ਹੁੰਦਾ ਕਿ ਮੈਂ ਪਹਿਲੇ ਕਿਉਂ ਨਹੀਂ ਆਇਆ।
ਬਸ ਇਹ ਪਛਤਾਵਾ ਮੈਨੂੰ ਜ਼ਰੂਰ ਆ ਕਿ ਇੰਨਾ ਈਜ਼ੀ ਕੰਮ ਸੀ, ਉਹਨੂੰ ਕਿਉਂ ਇੰਨਾ ਵੱਡਾ ਆਪਾਂ ਬਣਾ ਦਿੱਤਾ ਸੀ ਤੇ ਮੈਂ ਉਦੋਂ ਕਿਉਂ ਨਹੀਂ ਵਿਜ਼ਿਟ ਕੀਤੀ। ਹਾਂਜੀ, ਇਹ ਮੈਨੂੰ ਥੋੜਾ ਗਿਲਟੀ ਫੀਲ ਹੁੰਦਾ ਕਿ ਮੈਂ ਪਹਿਲਾਂ ਕਿਉਂ ਨਹੀਂ ਆਈ। ਹਾਂਜੀ।
ਰੋਡ ਜਿਹੜੇ ਪਾਕਿਸਤਾਨ ਦੇ, ਉਹਨਾਂ ਬਾਰੇ ਕੀ ਕਹਿਣਗੇ?
ਰੋਡ ਤਾਂ better than London, the one word, ਬਹੁਤ ਸੋਹਣੇ। ਮੈਂ ਸੁਣਿਆ ਰੋਡਸ ਬਾਰੇ, ਮੈਂ ਸੁਣਿਆ ਸੀ ਬਹੁਤ ਸੋਹਣੇ ਆ, ਬਹੁਤ ਹਾਈਵੇ ਤੁਹਾਡੇ ਬਹੁਤ ਵਧੀਆ, ਚਾਰ ਚਾਰ ਲੇਨਾਂ ਵਾਲੇ, ਔਰ ਈਵਨ ਲਾਹੌਰ ਦੀਆਂ ਸੜਕਾਂ, ਮੈਂ ਤਾਂ ਰੀਅਲੀ ਉਹਨਾਂ ਦਾ ਜਿੱਦਾਂ ਦੇਖ ਕੇ ਹੈਰਾਨ ਹੋ ਗਈ ਕਿ ਬੈਟਰ ਦੈਨ ਚੰਡੀਗੜ੍ਹ।
ਅਕਸਰ ਜਿਹੜੇ ਆ ਸਾਡੇ ਚੜ੍ਹਦੇ ਪੰਜਾਬ ਵਾਲੇ ਆ, ਇੰਡੀਅਨ ਜਿਹੜੇ ਬਾਕੀ ਆ, ਉਹ ਸਮਝਦੇ ਵੀ ਪਤਾ ਨਹੀਂ ਪਾਕਿਸਤਾਨ ਦੇ ਵਿੱਚ ਤਾਂ ਬੰਦੇ ਏਦਾਂ ਹੀ ਆ।
ਹਾਂਜੀ।
ਲੇਕਿਨ ਇਹ ਕਿ ਇਹ ਸੋਚ ਵੀ ਕਈਆਂ ਸਾਲਾਂ ਤੋਂ ਤੇ ਬੰਦੇ ਫੇਰ ਜੀ ਰਹੇ ਆ ਪਾਕਿਸਤਾਨ 'ਚ।
ਮੈਂ ਹੈਰਾਨ ਹੋ ਗਈ, ਮੈਂ ਆਪਣੇ ਸਾਰੀ ਫੈਮਿਲੀ ਨੂੰ ਪਿੱਛੇ ਹੁਣ ਦੱਸਿਆ ਕਿ ਜੋ ਅਸੀਂ ਸੁਣਿਆ ਨਾ, ਉਹ ਟੋਟਲੀ ਗਲਤ ਹੈ।
ਹਾਂ, ਮੁਖ਼ਤਲਿਫ ਹੈ।
ਹਾਂਜੀ, ਮੈਂ ਆਪਣੀਆਂ ਅੱਖਾਂ ਨਾਲ ਦੇਖ ਚੱਲੀ ਹਾਂ, ਜ਼ੀਰੋ ਡਿਫਰੈਂਸ ਆ ਪਾਕਿਸਤਾਨ ਤੇ ਹਿੰਦੁਸਤਾਨ ਵਿੱਚ, ਸਾਰਾ ਸੇਮ ਆ, ਸਭ ਕੁਛ, ਐਵਰੀਥਿੰਗ ਲਾਈਕ ਇੱਕੋ ਜਿਹਾ ਆ। ਹਾਂਜੀ।
ਅੱਛਾ, ਹੁਣ ਤੁਸੀਂ ਆਖਰ ਤੇ ਕੀ ਸੁਨੇਹਾ ਦਿਓਗੇ? ਕੀ ਐਸਾ ਹੋ ਸਕਦਾ ਜਿਹਦੇ ਨਾਲ ਸਾਡੇ ਦੋਨੇ ਮੁਲਕਾਂ ਦੇ ਇੱਕ ਤਾਂ ਵਹਿਮ ਨਿਕਲ ਜਾਣ, ਦੂਸਰਾ ਇਹਨਾਂ ਦੀ ਤਜਾਰਤ ਸਾਂਝੀ ਹੋ ਜਾਵੇ, ਜਾਂ ਕੋਈ ਹੋਰ ਐਸੀਆਂ ਚੀਜ਼ਾਂ ਜਿਹਨਾਂ ਨਾਲ ਆਪਾਂ ਹੋਰ ਨੇੜੇ ਹੋਈਏ?
ਹਾਂਜੀ, ਬਸ ਇਹੀ ਹੈ ਕਿ ਤੁਸੀਂ ਸਾਰੇ ਆ ਕੇ ਵਿਜ਼ਿਟ ਕਰੋ, ਇੱਕ ਵਾਰੀ ਆ ਕੇ ਦੇਖੋ, ਤੁਸੀਂ ਮੰਨ ਜਾਓਗੇ ਕਿ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ। ਤੁਸੀਂ ਜ਼ਰੂਰ ਆਓ, ਮੈਂ ਤੇ ਇਹੀ ਕਵਾਂਗੀ, ਮੈਂ ਤਾਂ ਹੁਣ ਬਾਰ-ਬਾਰ ਆਵਾਂਗੀ।
ਯਾਨੀ ਵਹਿਮ ਕੱਢਣ ਲਈ ਇੱਕ ਗੇੜਾ ਲਾਓ।
ਹਾਂਜੀ, ਇੱਕ ਗੇੜਾ ਲਾ ਕੇ ਤੁਸੀਂ ਦੇਖੋ, ਜਿਸ ਤਰ੍ਹਾਂ ਮੈਂ ਦੇਖ ਲਿਆ ਉਸ ਤਰ੍ਹਾਂ ਤੁਸੀਂ ਵੀ ਦੇਖੋ ਤੇ ਫਿਰ ਬਹੁਤ ਵਧੀਆ ਹੋਏਗਾ। ਹਾਂਜੀ, ਬਹੁਤ ਵਧੀਆ। ਸਫ਼ਰ ਤਾਂ ਇੰਨਾ ਵਧੀਆ ਰਿਹਾ ਕਿ ਮੇਰਾ ਜਿੱਦਾਂ ਗੋਲਡਨ ਮੈਮਰੀ ਹੋ ਗਈ ਆ। ਅਟਾਰੀ ਬਾਰਡਰ ਤੋਂ ਜਦੋਂ ਮੈਂ ਐਂਟਰ ਹੋਈ ਆ, ਬਹੁਤ ਜਿੱਦਾਂ ਈਜ਼ੀ ਹੋ ਗਈ ਇਮੀਗ੍ਰੇਸ਼ਨ।
ਹਾਂ, ਸਵਾਗਤ ਕੀਤਾ।
ਹਾਂ, ਬਹੁਤ ਸਵਾਗਤ, ਪਾਕਿਸਤਾਨ ਵਾਲਿਆਂ ਨੇ ਬਹੁਤ ਰੱਜਵਾਂ ਪਿਆਰ ਦਿੱਤਾ, ਬਹੁਤ ਜ਼ਿਆਦਾ।
تے یاد کردے نیں اپنے پنڈ والیاں نوں؟
بہت زیادہ یاد کردے نیں۔ اوہناں نوں وی بہت اے کہ اوہ آؤن دیکھن، تے جیہڑے اوتھے رہندے اوہناں نوں وی بہت کرج آ کہ اسیں اوتھے جائیے، انڈیا جائیے۔ ہاں جی، تے بہت زیادہ مینوں اوتھوں ای میرا welcome شروع ہو گیا۔ اچھا۔ فیر سدھی میں ننکانہ صاحب گئی۔ اچھا۔ اوتھے متھا ٹیکیا بابا جی دے۔ ہاں، ہاں۔ فیر متھے توں بعد لاہور آ گئے۔ اچھا۔ فیر اگلے دن بس پنڈ آؤن دی اینی ایکسائٹمنٹ سی مینوں، ਸਾਰੀ ਰਾਤ ਨੀਂਦ ਨਹੀਂ ਆਈ ਕਿ ਮੈਂ ਆਪਣੇ ਪਿੰਡ ਜਾਣਾ।
ہاں۔
جدوں ਪਿੰਡ ਗਈ، اوہناں نے بہت میرا وڈا ਸਵਾਗਤ کیتا، بہت پیار دتا کہ کوئی میں سپیچ لیس آں۔ اچھا۔ ہاں، ਸਾਰੇ ਸ਼ਬਦ ਛੋਟੇ آ۔
تے پرانے بزرگ ہے نیں اپنے؟
پرانے بزرگ بہت، اوہ ملے سارے، اوہناں نے دسیا، اوہ اپنے جداں، ہاں جی، نام لیندے سی، جیہڑے اپنے گھر رہندے، اوہناں نوں بہت، اوہناں دے ویاہ سی، اوہناں ڈیلے کیتا 2 گھنٹے دا برات کہ انڈیا توں گیسٹ آئے نیں۔ جیہڑے اوتھے میرے چاچا جی بنے نیں، انصر دے ڈیڈی، اچھا۔ اوہناں نے وی بہت، اوہناں دیاں بیٹیاں، چاچی جی، ساریاں نے بہت سواگت، کھانے دا بہت اوہناں نے ارینجمنٹ کیتا سی۔
اچھا، تے اپنے پڑدادے چودھری پرتاپ سنگھ دا ناں لیندے؟
ہاں جی، چودھری پرتاپ سنگھ دا، ہاں جی، میں کہیا میں وی اوہناں دی، ہاں جی، پڑپوتی آں، ہاں جی۔ تے بہت فیر اپنے کھوہ تے گئے۔ اچھا۔ اوہ جداں دسدے ہوندے سی درگاہ اے کول، خانقاہ، پاپا جی کہندے وی خانقاہ اے تے ایہہ تے بہت خانقاہ تے تسیں جاندے ہوندے سی نا کھیڈن؟
نال خانقاہ۔ اسیں تاں اوتھے رہندے، اوتھے خانقاہ تے روٹ کھانے تے
ہاں جی، ہاں، ہاں، بس۔
چورمے تے روٹ۔ نالے آس پاس عیدگاہ۔
ہاں جی، ہاں جی، بس اوتھے ای عیدگاہ۔
خانقاہ، ہاں۔ آہ ساڈے کھوہ دے ਨਾਲ جتھے آ میرے عیدگاہ۔
ہاں جی، ہاں جی، اوتھے فیر اپنے کھیتاں وچ اوہناں نے نواں باغ لایا۔ اچھا۔ تے اوہناں فیر مینوں امرود دتے اپنے لیا کے، ایہہ ہن آپاں تنے گھر اپنے کھیتاں وچ لاواں گے۔ فیر میں مٹی لے کے آئی آں اپنے پنڈ توں، اپنے کھیتاں چوں۔ اچھا۔ ہاں جی، اوہ ہن اپنی مٹی سارے کینیڈا، امریکہ، آسٹریلیا، جتھے جتھے اپنے سارے رہندے نیں، تھوڑی تھوڑی کر کے ساریاں نوں آپاں دے دینی اے۔
اپنی جنم بھوں ہوئی اپنی۔
ہاں، جنم بھوں۔ تے اوہ بہت، ਮੈਨੂੰ ਪਿੰਡ ਜਾ ਕੇ ایہہ فیل ہوندا سی کہ ایہہ میرا پنڈ اے۔ تے مینوں ایداں سی میں ایتھے رات کیوں نہیں رہی، میں ایتھے رہنا سی۔ وی مینوں ایداں، فیر مینوں اوتھے جا کے ایہہ فیل، لاہور آ، جلندھر آ، مینوں کوئی فرق نہیں لگا۔ میرا آ کے اک دن دل نہیں لگا۔ مینوں ایداں ہو گئی، اینی ہو گئی کہ میں لاہور ہوندی اج۔
اینی اٹیچمنٹ۔ ہاں، وی اپنے گھر۔
ہاں، مینوں بہت جداں میرا تاں ایداں دا، میں اپنی لائف چ بڑے ہالیڈے کیتے آ، تہانوں وی پتا اے۔ ہاں جی۔ بٹ the best one جیہڑا اے اوہ پاکستان آ میرا، پاکستان۔
تے پورا ورلڈ ویکھ لیا۔
ہاں، ورلڈ ویکھ لیا، پر ایہہ سی کہ پاکستان نہیں سی دیکھیا، پر ایہہ اوہ نہیں ہوندا اک کنکلوژن جیہڑی سٹوری دا ہوندا، ایہہ کنکلوژن سی کہ the best.
ہاں، سنتشٹی اوتھے جا کے ہوئی۔
ہاں، ہن میرا دل کردا کہ میں ہن دنیا تے پہلاں ساری گھم لئی سی، پاکستان رہ گیا سی نا۔ ہن میں بس ایہدے ڈریم وچ ای رہواں کہ جو میرے نال اوہناں welcome کیتا اے، میں پنڈ دیکھیا اے، ایہنوں ای بس میں جداں یاد کراں۔ تے بہت ودھیا۔
اوکے جی، ایہہ ਵੀਡੀਓ ویکھی تساں، بہت بہت ودھیا ਵੀਡੀਓ تے بہت ودھیا لگیا ਯਾਰ۔ اینے خوش سن ایتھے آ کے، اینے خوش سن تے ایہناں ਦੇ ਆਉਣ ਦੀ ਵਜ੍ਹਾ ਤੋਂ ਪੂਰਾ جیہڑا ਵਿਲੇਜ ਸੀ اوہ اینا خوش سی کہ ਪੂਰਾ محلہ کہہ سکنے آں کہ ہر کوئی خوش سی کہ انڈیا توں جیہڑے ਗੈਸਟ جیہڑے نیں ਪਾਕਿਸਤਾਨ آئے نیں تے ਸਪੈਸ਼ਲੀ اپنے ਦਾਦਾ ਪੜਦਾਦਾ ਦੀ جیہڑی لائک ਪਲੇਸ ਏ، جیہڑی ਖਾਸ ਜਗ੍ਹਾ ਤੇ اوہ ਰਹਿੰਦੇ ਸਨ، جیہڑے ਘਰ ਦੇ ਵਿੱਚ ਉਹ ਰਹਿੰਦੇ ਸਨ, اوہناਂ ਸਾਰਿਆਂ ਥਾਵਾਂ ਨੂੰ ਵਿਜ਼ਿਟ ਕਰਨ ਵਾਸਤੇ ਸਪੈਸ਼ਲੀ ਆਏ ਤੇ ਸਾਰਿਆਂ ਨੇ ਬਹੁਤ ਬਹੁਤ ਵਧੀਆ ਸਵਾਗਤ ਕੀਤਾ। ایہناں ਨੇ ਕਿਹਾ ਕਿ ਮੈਂ ਇਹ ਕਦੇ ਨਹੀਂ ਭੁੱਲ ਸਕਦੀ, ਜਿੰਨਾ ਪਿਆਰ ਮੈਨੂੰ ਪਾਕਿਸਤਾਨ 'ਚੋਂ ਲੱਭਾ ਏ ਤੇ ਮੈਨੂੰ ਇਹ ਰਿਗਰੈਟ ਰਵੇਗਾ ਕਿ ਮੈਂ ਬਹੁਤ ਦੇਰ ਕਰ ਦਿੱਤੀ ਪਾਕਿਸਤਾਨ ਦਾ ਵਿਜ਼ਿਟ ਕਰਨ 'ਚ। ਤੇ ਇਹੋ ਜਿਹੀਆਂ ਗੱਲਾਂ ਯਾਰ ਸੁਣ ਕੇ ਬਹੁਤ ਬਹੁਤ ਚੰਗਾ ਲੱਗਦਾ ਏ, ਬਹੁਤ ਵਧੀਆ ਫੀਲ ਹੁੰਦਾ ਏ। ਆਈ'ਮ ਸ਼ੋਰ ਤੁਹਾਡੇ ਵਿੱਚੋਂ ਜੋ ਵੀ ਅਜੇ ਪਾਕਿਸਤਾਨ ਮੋਸਟਲੀ ਪੀਪਲ ਜਿਹੜਾ ਏ ਨਹੀਂ ਆਏ ਹੋਣਗੇ ਤੇ تہانوں ਮੋਸਟ welcome کہندے آں، ਤੁਸੀਂ ਵੀ ਆਓ ਪਾਕਿਸਤਾਨ, ਘੁੰਮੋ ਫਿਰੋ, ਇੰਜੋਏ ਕਰੋ ਤੇ ਆਈ'ਮ ਸ਼ੋਰ ਪਾਕਿਸਤਾਨ ਦੀ ਹੌਸਪਿਟੈਲਿਟੀ ਤੁਹਾਨੂੰ ਬਹੁਤ ਪਸੰਦ ਆਏਗੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ।